ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀ, ਆ ਚੁੱਕੀ ਅੱਜ ਦੀ ਬਹੁਤ ਵੱਡੀ ਖਬਰ। ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾ ਦਿੰਦੇ ਹਾਂ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਤਹਿਲਕਾ ਮਚਾ ਕੇ ਰੱਖ ਦਿੱਤਾ ਹੈ। ਯਾਨੀ ਅੱਜ ਤੱਕ ਤਾਂ ਤੁਸੀਂ ਇਹੀ ਸੁਣਿਆ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਹਰ ਵਾਰ, ਯਾਨੀ ਸਦੀਆਂ ਤੋਂ ਕਹਿ ਲਓ, ਇੱਕੋ ਹੀ ਹੁੰਦਾ, ਜਿਹਨੂੰ ਪੰਜਾਬ ਦੇ ਲੋਕ ਵੋਟਾਂ ਪਾ ਕੇ ਜਿਤਾ ਕੇ ਯਾਨੀ ਮੁੱਖ ਮੰਤਰੀ ਬਣਾਉਂਦੇ ਨੇ। ਪਰ ਹੁਣ ਇੱਕ ਲੋਕ ਕਚਹਿਰੀ ਦੇ ਵਿੱਚੋਂ ਬਿੱਲ ਪਾਸ ਹੋ ਚੁੱਕਿਆ, ਪੰਜਾਬ ਦੇ ਅੰਦਰ ਅੱਜ ਤੋਂ ਬਾਅਦ ਯਾਨੀ 2027 ਦੇ ਅੰਦਰ ਦੋ ਮੁੱਖ ਮੰਤਰੀ ਪੰਜਾਬ ਦੇ ਹੋਇਆ ਕਰਨਗੇ। ਹੁਣ ਤੁਸੀਂ ਵੀ ਸੋਚਦੇ ਹੋਵੋਗੇ ਕਿ ਇਹ ਗੱਲ ਕਿਹੜੇ ਪਾਸੇ ਨੂੰ ਜਾ ਰਹੀ ਹੈ। ਹੁਣ ਮੈਂ ਤੁਹਾਨੂੰ ਇਹ ਪੂਰੀ ਤਰ੍ਹਾਂ ਨਿਰਪੱਖ ਤੁਹਾਡੇ ਨਾਲ ਜਿਹੜੀ ਖਬਰ ਸਾਂਝੀ ਕਰਨੀ ਹੈ ਨਾ, ਉਹ ਇੱਕ ਸੋਨੇ ਨੂੰ ਲੈ ਕੇ ਵੀ ਹੈ ਕਿ ਸੋਨੇ ਨੇ ਇੱਕੋ ਝਟਕੇ ਦੇ ਅੰਦਰ ਆਪਦੇ ਰੰਗ ਤਾਂ ਬਦਲਣੇ ਸੀ, ਨਾਲ ਨਾਲ ਲੋਕਾਂ ਦੇ ਵੀ ਰੰਗ ਬਦਲ ਦਿੱਤੇ ਆ। ਪਰ ਲੋਕਾਂ ਨੂੰ ਵੱਡੇ ਪੱਧਰ ਤੇ ਅਪੀਲ ਹੈ, ਇਸ ਵੀਡੀਓ ਨੂੰ ਵੇਖ ਕੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਵੀ ਸ਼ੇਅਰ ਕਰ ਦੇਣਾ, ਕਿਉਂਕਿ ਖਬਰ ਸਿਆਸੀ ਧਿਰ ਵਾਲੇ ਪਾਸੇ ਵੀ ਬਹੁਤ ਵੱਡੀ ਹੈ ਔਰ ਦੂਜੇ ਪਾਸੇ ਸੋਨੇ ਨੂੰ ਲੈ ਕੇ ਵੀ ਬਹੁਤ ਵੱਡੀ ਖਬਰ ਹੈ। ਇੱਕ ਪਾਸੇ ਪੰਜਾਬ ਦੇ ਅੰਦਰ ਹਰ ਵਾਰ ਸਾਡੇ ਪੰਜਾਬ ਦੇ ਵਿੱਚ ਇੱਕੋ ਹੀ ਮੁੱਖ ਮੰਤਰੀ ਹੁੰਦਾ ਹੈ, ਸਾਨੂੰ ਵੀ ਪਤਾ ਹੈ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ। ਪਰ ਲੋਕ ਕਚਹਿਰੀ ਦੇ ਵਿੱਚੋਂ ਇੱਕ ਬਿੱਲ ਪਾਸ ਹੋ ਚੁੱਕਿਆ ਹੈ, ਜਿਹਦੇ ਵਿੱਚ ਦੋ ਮੁੱਖ ਮੰਤਰੀ ਪੰਜਾਬ ਦੇ ਕਿੱਦਾਂ ਬਣਨਗੇ। ਹੁਣ ਮੈਂ ਤੁਹਾਨੂੰ ਉਸੇ ਖਬਰ ਬਾਰੇ ਲੈ ਕੇ ਜਾਊਂਗਾ ਜਿੱਥੋਂ ਇਹ ਮਾਮਲਾ ਸ਼ੁਰੂ ਹੁੰਦਾ ਹੈ। ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਬਹੁਤ ਹੀ ਚਰਚਾ ਦੇ ਅੰਦਰ ਚਰਨਜੀਤ ਸਿੰਘ ਚੰਨੀ, ਯਾਨੀ ਸਾਬਕਾ ਮੁੱਖ ਮੰਤਰੀ ਵੀ ਨੇ ਔਰ ਵੈਸੇ ਪਾਰਲੀਮੈਂਟ ਦੇ ਉਹ ਮੈਂਬਰ ਵੀ ਨੇ। ਔਰ ਤੀਸਰੇ ਨੰਬਰ ਤੇ ਪੰਜਾਬ ਦੇ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਪੰਜਾਬ ਦੇ ਅੰਦਰ ਮੌਜੂਦਾ ਸਰਕਾਰ ਹੈ। ਪਰ ਹੁਣ ਇੱਥੇ ਮਾਮਲਾ ਸੁਖਬੀਰ ਸਿੰਘ ਬਾਦਲ ਔਰ ਚੰਨੀ ਦੇ ਨਾਲ ਜੁੜਦਾ ਹੈ। ਯਾਨੀ 2027 ਦੇ ਅੰਦਰ ਸੁਖਬੀਰ ਬਾਦਲ ਔਰ ਚੰਨੀ ਇਹ ਮੁੱਖ ਮੰਤਰੀ ਹੋਣਗੇ ਔਰ ਦੂਜੇ ਪਾਸੇ ਮਾਨ ਸਾਹਿਬ ਕੀ ਕਸੂਤੇ ਘਿਰ ਗਏ ਨੇ। ਬਹੁਤ ਵੱਡਾ ਮਾਮਲਾ ਨਾ ਜਿਹੜਾ, ਇਹ ਲੋਕਾਂ ਨੂੰ ਅਚੰਭੇ ਦੇ ਵਿੱਚ ਪਾਊਗਾ। ਤਾਂ ਖਬਰ ਜਰਾ ਧਿਆਨ ਦੇ ਨਾਲ ਸੁਣਨਾ ਕਿ ਸੁਖਬੀਰ ਸਿੰਘ ਬਾਦਲ ਔਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਕਿੱਦਾਂ ਬਣਨਗੇ ਔਰ ਦੂਜੇ ਪਾਸੇ ਕੀ ਮਾਨ ਸਾਹਿਬ ਅੱਜ ਮੌਜੂਦਾ ਮੁੱਖ ਮੰਤਰੀ ਨੇ ਖੁਦ, ਉਹ ਆਪਣੀ ਸਰਕਾਰ ਦੇ ਵਿੱਚੋਂ ਚਲੇ ਜਾਣਗੇ ਤਾਂ ਹੀ ਬਣਨਗੇ ਨਾ ਉਹ। ਪਰ ਹੁਣ ਮੇਨ ਮੁੱਦੇ ਦੀ ਗੱਲ ਹੈ ਨਾ ਜਿਹੜੀ, ਉਹ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ, ਚਰਨਜੀਤ ਸਿੰਘ ਚੰਨੀ ਤੋਂ ਸ਼ੁਰੂ ਕਰਦੇ ਹਾਂ। ਮਾਮਲਾ ਅੱਜ ਬਹੁਤ ਵੱਡਾ ਔਰ ਦੂਜੇ ਪਾਸੇ ਚੰਨੀ ਨੇ ਇੱਕ ਸਟੇਟਮੈਂਟ ਦੇ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੇ ਜੱਟ ਵਰਸਸ ਦਲਿਤ ਕਰ ਦਿੱਤਾ ਹੈ। ਯਾਨੀ ਗਰੀਬ ਭਾਈਚਾਰਾ ਔਰ ਜੱਟ ਭਾਈਚਾਰਾ, ਇਹਨਾਂ ਨੂੰ ਵਖਰੇਵੇਂ ਦੇ ਵਿੱਚ ਪਾ ਕੇ ਰੱਖ ਦਿੱਤਾ ਹੈ। ਯਾਨੀ ਉਹਨਾਂ ਨੇ ਗੱਲ ਤਾਂ ਕਹੀ ਸੀ ਕਿ ਭਾਈ ਮੈਂ ਗਰੀਬਾਂ ਦੇ ਹੱਕ ਦੇ ਵਿੱਚ ਬੋਲਦਾ। ਪਰ ਸਵਾਲ ਇੱਥੇ ਇੱਕ ਬਹੁਤ ਵੱਡਾ ਖੜ੍ਹਾ ਹੋ ਗਿਆ। ਪਹਿਲਾਂ ਤਾਂ ਕਦੇ ਚਰਨਜੀਤ ਸਿੰਘ ਚੰਨੀ ਕਦੇ ਦਲਿਤਾਂ ਦੇ ਹੱਕ ਦੇ ਵਿੱਚ ਨਹੀਂ ਬੋਲੇ। ਜਦੋਂ ਜਦੋਂ 2027 ਦਾ ਸਮਾਂ ਨੇੜੇ ਆਉਂਦਾ ਤਾਂ ਉਦੋਂ ਹੀ ਇਹਨਾਂ ਨੂੰ ਕਿਉਂ ਲੀਡਰਾਂ ਨੂੰ ਇਹੋ ਗੱਲਾਂ ਯਾਦ ਆਉਂਦੀਆਂ ਕਿ ਅਸੀਂ ਗਰੀਬਾਂ ਦੇ ਹੱਕ ਦੇ ਵਿੱਚ ਬੋਲਣਾ, ਅਸੀਂ ਜੱਟਾਂ ਦੇ ਵਿਰੁੱਧ ਬੋਲਣਾ? ਕਿਉਂਕਿ ਇਹ ਦਰਅਸਲ ਦੇ ਵਿੱਚ ਹੁਣ ਜਿਹੜਾ ਚੰਨੀ ਨੇ ਬਿਆਨ ਦਿੱਤਾ ਨਾ, ਉਹਦੀ ਇੱਕ ਵੀਡੀਓ ਵਾਇਰਲ ਹੋ ਚੁੱਕੀ ਹੈ। ਉਹ ਬਿਆਨ ਤੋਂ ਚੰਨੀ ਮੁੱਕਰ ਰਿਹਾ ਸੀ, ਕਹਿੰਦਾ ਮੈਂ ਤਾਂ ਕਦੇ ਕੋਈ ਇਹੋ ਜਿਹਾ ਬਿਆਨ ਨਹੀਂ ਦਿੱਤਾ, ਪਰ ਜਿਹੜੀ ਦਰਅਸਲ ਦੇ ਵਿੱਚ ਉਹਨਾਂ ਦੀ ਵੀਡੀਓ ਹੈ ਨਾ, ਉਹ ਲੀਕ ਹੋ ਚੁੱਕੀ ਹੈ। ਤਾਂ ਉਸ ਵੀਡੀਓ ਨੇ ਪੂਰੀ ਕਾਂਗਰਸ ਦਾ ਭੱਠਾ ਯਾਨੀ ਬਿਠਾ ਕੇ ਰੱਖ ਦਿੱਤਾ, ਡੈਮੇਜ ਕਰ ਦਿੱਤਾ। ਜਿਹੜਾ ਹੁਣ ਚੰਨੀ ਦਾ ਬਿਆਨ ਹੈ, ਇਹਨੇ ਪੂਰੀ ਤਰ੍ਹਾਂ ਕਾਂਗਰਸ ਨੂੰ ਹਰਾ ਕੇ ਰੱਖਣਾ 2027 ਦੇ ਅੰਦਰ। ਔਰ ਦੂਜੇ ਪਾਸੇ ਆ ਜਾਓ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ, ਤਾਂ ਹੁਣ ਉਹਨਾਂ ਨੂੰ ਮਾਰ ਕਿੱਥੋਂ ਪੈ ਰਹੀ ਹੈ ਜੀ? ਇਹ ਮੁੱਖ ਮੰਤਰੀ ਬਣ ਸਕਦੇ ਨੇ, ਮੈਂ ਤੁਹਾਨੂੰ ਦੱਸੂਗਾ ਕਿ ਕਿਵੇਂ ਬਣਨਗੇ। ਪਰ ਪਹਿਲੇ ਨੰਬਰ ਤੇ ਉਹਨਾਂ ਦਾ ਇੱਕ ਬਿਆਨ ਵਾਇਰਲ ਉਹਨਾਂ ਦਾ ਵੀ ਨਾਲ ਹੀ ਹੋ ਗਿਆ, ਜਿਵੇਂ ਕਿ ਚੰਨੀ ਦਾ ਵੀ ਹੋ ਚੁੱਕਿਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਵੀ ਹੋ ਗਿਆ। ਸੁਖਬੀਰ ਸਿੰਘ ਬਾਦਲ ਨੂੰ ਤਾਂ ਰਾਜਾ ਨਾਭ ਕੰਵਲ ਦਾ ਜਿਹੜਾ ਕਿ ਡੇਰਾ ਨਾ, ਜਿਹਨੂੰ ਕਿ ਰਾਜਾ ਸਾਹਿਬ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ, ਉਸ ਡੇਰੇ ਦੇ ਵਿੱਚ ਜਾ ਕੇ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਬਿਆਨ ਦੇ ਦਿੱਤਾ ਹੈ, ਉਹ ਬਿਆਨ ਹੀ ਦਰਅਸਲ ਦੇ ਵਿੱਚ ਇਹਨਾਂ ਲਈ ਕਾਲ ਬਣ ਗਿਆ। ਆਉਣ ਵਾਲੇ 27 ਤਾਂ ਛੱਡੋ, 32 ਤੱਕ ਵੀ, 32 ਤੱਕ ਵੀ ਮੁੱਖ ਮੰਤਰੀ ਇਹਨਾਂ ਦੇ ਵਿੱਚੋਂ ਕੋਈ ਨਹੀਂ ਬਣ ਸਕਦਾ। ਇਹ ਗੱਲ ਮੈਂ ਕਿਉਂ ਕਹੀ ਸੀ ਕਿ ਪੰਜਾਬ ਦੇ ਅੰਦਰ ਦੋ ਮੁੱਖ ਮੰਤਰੀ ਹੋਇਆ ਕਰਨਗੇ? ਕਿਉਂਕਿ ਹੁਣ ਇਹਨਾਂ ਨੇ ਜ਼ੋਰ ਲਾ ਰੱਖਿਆ। ਇੱਕ ਪਾਸੇ ਚੰਨੀ ਤਾਂ ਕਹਿੰਦਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਪੰਜਾਬ ਦਾ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਮੈਨੂੰ ਬਣਾ ਦਿਓ। ਹੁਣ ਲੋਕ ਇਹਨਾਂ ਨੂੰ ਨਕਾਰੀ ਬੈਠੇ ਨੇ, ਤਾਂ ਫਿਰ ਭਾਈ ਹੁਣ ਲੋਕਾਂ ਕੋਲੇ ਕੋਈ ਆਪਸ਼ਨ ਨਹੀਂ ਹੈ, ਦੋਵੇਂ ਮੁੱਖ ਮੰਤਰੀ ਬਣ ਜਾਓ 27 ਦੇ ਅੰਦਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਵੱਡੇ ਪੱਧਰ ਦੇ ਉੱਤੇ 328 ਸਰੂਪਾਂ ਦਾ ਜਿਹੜਾ ਮਾਮਲਾ ਨਾ, ਉਹ ਖਹਿੜਾ ਨਹੀਂ ਛੱਡਦਾ। ਉਸੇ ਮਾਮਲੇ ਦੇ ਤਹਿਤ ਮੁੱਖ ਮੰਤਰੀ ਜਿਹੜਾ ਕਿ ਭਗਵੰਤ ਸਿੰਘ ਮਾਨ ਦੁਬਾਰਾ ਰਿਪੀਟ ਕਰਨਗੇ, ਪੰਜਾਬ ਦੇ ਅੰਦਰ ਵੱਡੀ ਬਹੁਮਤ ਦੇ ਨਾਲ ਫੇਰ ਤੋਂ ਸਰਕਾਰ ਕਾਇਮ ਕਰਨਗੇ। ਇਹ ਤੁਹਾਡੇ ਸਾਹਮਣੇ ਆ, ਕਿਉਂਕਿ ਜਿਹੜਾ ਚੰਨੀ ਨੇ ਬਿਆਨ ਦਿੱਤਾ ਨਾ, ਚੰਨੀ ਦੇ ਬਿਆਨ ਨੇ ਪੂਰੀ ਕਾਂਗਰਸ ਨੂੰ ਸੈਂਟਰ ਤੱਕ ਹਿਲਾ ਕੇ ਰੱਖ ਦਿੱਤਾ। ਯਾਨੀ ਪਹਿਲਾਂ ਸਾਡੇ ਲੋਕ ਜਿਹੜੇ ਚੁਣਦੇ ਨੇ ਅਕਸਰ ਹੀ ਕਿਸੇ ਵੀ ਮੁੱਖ ਮੰਤਰੀ ਨੂੰ, ਉਹਦੇ ਵਿੱਚ ਤਾਂ ਜੀ ਦਲਿਤ ਵੀ ਹੁੰਦੇ ਨੇ, ਜੱਟ ਸਿੱਖ ਵੀ ਹੁੰਦੇ ਨੇ, ਹਿੰਦੂ ਭਾਈਚਾਰਾ, ਬਾਣੀਏ ਸਭ ਹੁੰਦੇ ਨੇ। ਪਰ ਚੰਨੀ ਨੇ ਇੱਕ ਆਪਣੇ ਤੌਰ ਦੇ ਉੱਤੇ ਉਹਨਾਂ ਨੂੰ ਲੱਗਿਆ ਕਿ ਇਹ ਬਿਆਨ ਮੈਨੂੰ ਪਤਾ ਨਹੀਂ ਅੱਗੇ ਨੂੰ ਲੈ ਕੇ ਜਾਊਗਾ। ਪਰ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਸਾਰੇ ਨੇਤਾ ਹਿੱਲੇ ਫਿਰਦੇ ਨੇ, ਐਸੇ ਕਰਕੇ ਉਲਟੇ ਸੁਲਟੇ ਬਿਆਨ ਦੇ ਰਹੇ ਨੇ। ਔਰ ਚੰਨੀ ਨੇ ਪੂਰੀ ਕਾਂਗਰਸ ਨੂੰ ਇੱਥੇ ਇਸ ਬਿਆਨ ਨੇ ਜਿਹੜਾ ਕਿ ਡੈਮੇਜ ਕਰ ਦੇਣਾ। ਇਹਨਾਂ ਦੀ ਸਰਕਾਰ ਤਾਂ ਤੁਸੀਂ ਭੁੱਲ ਹੀ ਜਾਓ ਕਿ ਕਾਂਗਰਸ ਦੀ ਪੰਜਾਬ ਦੇ ਅੰਦਰ ਕਾਇਮ ਹੋ ਜੂਗੀ। ਔਰ ਦੂਜੇ ਪਾਸੇ ਆ ਜਾਓ, ਸੁਖਬੀਰ ਸਿੰਘ ਬਾਦਲ ਆ ਨਾ ਜਿਹੜੇ, ਇਹਨਾਂ ਨੇ ਤਾਂ ਭਾਈ ਆਪਣਾ ਬੇੜਾ ਖੁਦ ਬਿਠਾ ਲਿਆ, ਕਿਉਂਕਿ ਜਿਹੜੇ 328 ਸਰੂਪਾਂ ਨੂੰ ਲੈ ਕੇ ਠੱਲ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਪੱਧਰ ਤੇ ਇਸ ਗੱਲ ਨੂੰ ਲਿਜਾਇਆ ਜਾ ਰਿਹਾ ਸਿੱਖ ਜਥੇਬੰਦੀਆਂ ਦੁਆਰਾ। ਇਸ ਕਰਕੇ ਸੁਖਬੀਰ ਸਿੰਘ ਬਾਦਲ ਵੀ 32 ਵੀ ਛੱਡੋ, ਮੈਂ ਕਹਿੰਦਾ ਵੀ 37 ਤੱਕ ਵੀ ਬਹਾਲ ਨਹੀਂ ਹੁੰਦੇ। ਔਰ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਇਸੇ ਮੁੱਦੇ ਪ੍ਰਤੀ ਆਪਣੀ ਸਰਕਾਰ ਬਣਾਉਣਗੇ, ਕਿਉਂਕਿ ਮੁੱਦਾ ਬੜਾ ਅਹਿਮ ਹੈ ਇਹ। ਇੱਕ ਤਾਂ ਮੁੱਦਾ 328 ਸਰੂਪਾਂ ਵਾਲਾ ਮਿਲ ਗਿਆ ਔਰ ਦੂਜੇ ਪਾਸੇ ਜਿਹੜੀ ਸਰਕਾਰ ਬਣਾਉਣ ਨੂੰ ਲੈ ਕੇ ਹਰ ਰੋਜ਼ ਬਿਆਨਬਾਜ਼ੀਆਂ ਕਰਦੇ ਨੇ, ਉਹਨਾਂ ਨੂੰ ਲੈ ਕੇ ਤਾਂ ਪੰਜਾਬ ਦੇ ਲੋਕ ਕਹਿੰਦੇ, ਭਾਈ ਤੁਸੀਂ ਦੋਵੇਂ ਮੁੱਖ ਮੰਤਰੀ ਬਣ ਜਾਓ 27 ਦੇ ਅੰਦਰ, ਅਸੀਂ ਤੁਹਾਨੂੰ ਦੋਵਾਂ ਨੂੰ ਕਬੂਲ ਕਰ ਲਾਂਗੇ। ਪਰ ਬਣਾਊ ਕੌਣ? ਕਿਉਂਕਿ ਲੋਕ ਤਾਂ ਮੁੱਕਰੇ ਬੈਠੇ ਨੇ। ਉਹ ਕਹਿੰਦੇ ਭਾਈ ਅਸੀਂ ਤਾਂ ਇਹਨਾਂ ਨੂੰ ਚਾਹੁੰਦੇ ਹੀ ਨਹੀਂ, ਕਿਉਂਕਿ ਮੁੱਖ ਮੰਤਰੀ ਬਣਨ ਦੇ ਲਾਇਕ ਦੋਨੇ ਨਹੀਂ ਹੈਗੇ। ਪੰਜਾਬ ਦੇ ਲੋਕ ਅਸਲੀਅਤ ਜਾਣਦੇ ਨੇ। ਚੰਨੀ ਨੂੰ ਕੀ ਕਹਿੰਦੇ ਨੇ? ਕਹਿੰਦੇ ਡਰਾਮੇਬਾਜ਼ ਹੈ। ਤੇ ਸੁਖਬੀਰ ਸਿੰਘ ਬਾਦਲ ਆ ਜਿਹੜੇ, ਇਹਨਾਂ ਨੂੰ ਤਾਂ ਅਕਸਰ ਪੰਜਾਬ ਆਲਰੇਡੀ ਪਹਿਲਾਂ ਹੀ ਜਾਣਦਾ ਕਿ ਉਹ ਹੈ ਕੌਣ ਤੇ ਕੀ ਹੈ, ਕਿਉਂਕਿ ਉਹਨਾਂ ਨੇ ਜਿਹੜੀ ਛਵੀ ਆਪਣੀ ਪੰਜਾਬ ਦੇ ਅੰਦਰ ਅੱਜ ਕੱਲ ਬਣਾਈ ਹੈ ਨਾ, ਅਕਸਰ ਪੂਰਾ ਪੰਜਾਬ ਹਰ ਰੋਜ਼ ਵੀਡੀਓ ਦੇਖਦਾ ਇਹਨਾਂ ਦੀ। ਇਹ ਤਾਂ ਰਹੀ ਸਰਕਾਰਾਂ ਦੀ ਗੱਲ ਕਿ ਮੁੱਖ ਮੰਤਰੀ ਬਾਜੀ ਤਾਂ ਮਾਰੂਗਾ, ਕਿਉਂਕਿ ਦੋਨੇ ਪਾਰਟੀਆਂ ਧਰਾਸ਼ਾਹੀ ਹੋ ਗਈਆਂ ਨੇ। ਕਾਂਗਰਸ ਦੇ ਵਿੱਚ ਆਪਣੇ ਆਪ ਦੇ ਵਿੱਚ ਵੀ ਉਹਨਾਂ ਦੇ ਵਿੱਚ ਕਲੇਸ਼ ਹੈ, ਕਿਉਂਕਿ ਉਹ ਕਹਿੰਦਾ ਮੈਂ ਮੁੱਖ ਮੰਤਰੀ ਬਣਨਾ, ਰਾਜਾ ਕਹਿੰਦਾ, ਚੰਨੀ ਕਹਿੰਦਾ ਮੈਂ ਬਣਨਾ, ਬਾਜਵਾ ਕਹਿੰਦਾ ਮੈਂ ਬਣਨਾ। ਹੁਣ ਉਹਨਾਂ ਦੇ ਵਿੱਚ ਤਾਂ ਆਪਸ ਦੇ ਵਿੱਚ ਹੀ ਜਦੋਜਹਿਦ ਚੱਲੀ ਜਾਂਦੀ ਹੈ। ਇਹ ਸੁਖਬੀਰ ਸਿੰਘ ਬਾਦਲ ਆਪਣੇ ਮੁੱਦੇ ਪ੍ਰਤੀ ਡਿੱਗ ਪਏ ਨੇ। ਹੁਣ ਮੁੱਖ ਮੰਤਰੀ ਤਾਂ ਚਲੋ ਭਗਵੰਤ ਸਿੰਘ ਮਾਨ ਬਣਨਗੇ, ਪਰ ਹੁਣ ਦੂਜੇ ਪਾਸੇ ਆਜੋ, ਜਿਹੜੀ ਸੋਨੇ ਦੀ ਖਬਰ ਹੈ ਨਾ, ਇੱਕੋ ਝਟਕੇ ਦੇ ਅੰਦਰ 50,000 ਤੋਂ ਜਿਹੜਾ ਕਿ 1.5 ਲੱਖ ਤੱਕ ਸੋਨੇ ਦਾ ਜਿਹੜਾ ਕਿ ਰੇਟ ਹੈ, ਉਹ ਤੋਲੇ ਦਾ ਹੋ ਚੁੱਕਿਆ। ਔਰ ਚਾਂਦੀ ਨੇ ਵੀ ਇੱਕ ਐਸੀ ਰਫ਼ਤਾਰ ਫੜੀ, ਪਹਿਲਾਂ ਤੁਸੀਂ ਦੇਖਿਆ ਕਿ ਜਿਵੇਂ 250 ਤੋਂ 500, 1100, 1100 ਤੋਂ ਸਿੱਧਾ ਹੀ 2500, 2500 ਤੋਂ ਹੁਣ 3000 ਵੀ ਕ੍ਰਾਸ ਕਰ ਗਈ ਹੈ। ਇਸ ਕਰਕੇ ਗਰੀਬ ਭਾਈਚਾਰਾ ਜਿਹੜਾ ਉਹ ਸੋਨਾ ਨਹੀਂ ਖਰੀਦ ਸਕਦਾ। ਔਰ ਜਿਹਨੇ ਸੋਨਾ ਚਾਂਦੀ ਖਰੀਦਣਾ ਨਾ, ਉਹ ਇਸ ਗੱਲ ਨੂੰ ਯਾਦ ਰੱਖੇ ਕਿ ਜਿਹੜਾ ਤੁਹਾਡਾ ਕੋਈ ਭਰੋਸੇਮੰਦ ਸੁਨਿਆਰਾ ਹੈ, ਉਸੇ ਤੋਂ ਖਰੀਦਣਾ, ਨਹੀਂ ਤਾਂ ਸੋਨੇ ਦੇ ਵਿੱਚ ਤੁਹਾਡੇ ਨਾਲ ਲੁੱਟ ਹੋ ਸਕਦੀ ਹੈ, ਕਿਉਂਕਿ ਵੱਡੇ ਪੱਧਰ ਦੇ ਉੱਤੇ ਰੇਟ ਸਿਖਰਾਂ ਤੇ ਨੇ। ਇਸ ਕਰਕੇ ਹਰ ਕੋਈ ਸੋਨੇ ਦੇ ਵਪਾਰ ਤੇ ਲੱਗ ਗਿਆ। ਤਾਂ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।